ਰੋ ਜੀ ਰੇ ਇਕਟੇ ਕਤੂ ਲਹੇ ਬਿਡਾਨੀ ਆਸ ਨਾਨਕ ਨਾਮੁ ਤੇ ਆਹੀਐ ਕਾਰਜ ਆਵੈ ਰਾਸ ਤਨਾਸ ਦੀ ਜਿਸ ਕੋ ਬਿਸਰੈ ਪ੍ਰਾਨ ਭਗਤ ਦਾਤਾ ਸੋਈ ਗਨੋ ਆ ਭਾਕਾ ਜਾਨ ਨ ਕਮਲ ਜਾਗਾ ਮਨ ਰਗਿ ਅਮੈ ਸਰੂਪ ਰ ਭਾਕਾ ਜਿਸ ਕੋ ਬਿਸਰੈ ਪ੍ਰਾਨ ਭਗਤ ਦਾਤਾ ਜਾਰਨ ਕਮਲ ਸਾ ਜਾ ਕਾ ਮਨ ਰਗਿਓ ਹਮ ਸਰੋਵਰ ਪਾਗਾ ਏ ਰਾਜਨ ਰਾਮ ਨਾਮ ਰੰਗ ਜਾਗਾ ਮਾਲ ਸਾ ਸ਼ੀਜ ਗਿਆ ਸਭ ਤਨ ਤੇ ਪ੍ਰੀਤਮ ਸਿਓ ਮਨ ਲਾਗਾ ਰਾਹ ਜਗਾ ਬਿਕੋ ਤਨ ਨਾਰਾਇਣ ਸਗਲ ਕਟੋ ਮੈਂ ਤੰਗ ਨਾਮ ਉਦਕ ਪੀਵਤ ਜਨ ਨਾਨਕ ਤਿਆਗੇ ਸਭ ਅਨੁਰਾਗ ਜਗਾ ਬਿਕੋ ਤਨ ਨਾਰਾਇਣ ਸਗਲ ਕਟੋ ਤੱਗਾ ਨਾਮੋਦਕੀ ਬੀਵਕ ਜਨਨਾਨਕ ਤਿਆਗ ਸਭ ਅਨੁਰਾਗ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ